ਫਿਕਰ ਕਰੇ ਕਿ ਜਿਹੜੇ ਝਾੜੂ ਵਾਲਿਆਂ ਨੂੰ ਡਿੰਪੀ ਢਿੱਲੋਂ ਨੂੰ ਪਿੰਡ 'ਚ ਲੈ ਕੇ ਆਉਣਾ, ਉਹਦੇ ਝੱਗੇ ਦਾ ਮੇਚ ਹੁਣ ਪਿੰਡ ਵਾਲੇ ਲੈਣਗੇ। ਕਿਹੜੇ ਰਾਹ ਲੈ ਕੇ ਆਊਗਾ ਇਹ ਡਿੰਪੀ ਢਿੱਲੋਂ ਸੋਚੇ। MLA ਡਿੰਪੀ ਢਿੱਲੋਂ ਮੁਰਦਾਬਾਦ। ਡਿੰਪੀ ਢਿੱਲੋਂ ਮਜ਼ਦੂਰਾਂ ਤੇ ਝੂਠੇ ਪਰਚੇ ਕਰਾਉਣ ਵਾਲਾ ਮੁਰਦਾਬਾਦ। ਕਿਉਂਕਿ ਜੇ ਉਹਨੇ ਸੀਰੂ ਹੋਰਿਆਂ ਦੇ ਕਹਿਣ ਤੇ ਝੂਠਾ ਪਰਚਾ ਦਾ ਦਰਜ ਕਰਾਤਾ ਤੇ ਆਉਣਾ ਤਾਂ ਇਹਨਾਂ ਪਿੰਡਾਂ 'ਚ ਹੀ ਆ। ਤੂਤੀ ਇੱਥੋਂ ਪਿੰਡਾਂ 'ਚੋਂ ਬੋਲਣੀ ਆ, ਪਿੰਡਾਂ ਵਾਲਿਆਂ ਨੇ ਹੀ ਵੋਟਾਂ ਪਾਉਣੀਆਂ ਨੇ। ਕੱਲੇ ਸੀਰੂ ਦੀ ਵੋਟਾਂ ਨਾਲ ਦੁਬਾਰੇ ਉਹ ਮੁੜ ਵੋਟਾਂ ਨਹੀਂ ਲੈ ਸਕਣਗੇ। ਇਸ ਕਰਕੇ ਸਾਡਾ ਡਿੰਪੀ ਢਿੱਲੋਂ ਦੇ ਵੀ ਝੱਗੇ ਦਾ ਮੇਚ ਲਵਾਂਗੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਡਿੰਪੀ ਢਿੱਲੋਂ ਨੇ ਵੀ ਇੱਥੇ ਧੱਕੇ ਖਾਣੇ ਨੇ, ਇੱਥੇ ਠੂਠਾ ਮੰਗ ਕੇ ਸਾਡੇ ਲੋਕਾਂ ਕੋਲੇ ਵੋਟਾਂ ਮੰਗਣ ਆਉਣਾ ਨੇ। ਇਸ ਕਰਕੇ ਭਰਾਵੋ, ਜੇ ਇਹ ਸਾਡੇ ਪਰਚੇ ਦਾ ਝੂਠੇ ਦਾ ਜੇ ਮਸਲਾ ਹੱਲ ਨਹੀਂ ਹੁੰਦਾ ਤਾਂ ਇਹ ਗੱਲ ਕੱਲੀ ਇੱਥੇ ਖੁੰਨੜ ਖੁਰਦ 'ਚ ਨਹੀਂ ਖੜਨੀ, ਇਹਨੂੰ ਜ਼ਿਲ੍ਹੇ ਭਰ 'ਚ ਲੈ ਕੇ ਜਾਵਾਂਗੇ ਤੇ ਇਹਨੂੰ ਪੰਜਾਬ 'ਚ ਲੈ ਕੇ ਜਾਵਾਂਗੇ ਤੇ ਇਹਨਾਂ ਦੇ ਪਾਜ ਆ ਜਿਹੜੇ ਉਹ ਅਧੇੜਾਂਗੇ ਕਿ ਕਿਹੋ ਜਿਹੇ ਕਿਰਦਾਰ ਦੇ ਇਹ ਬੰਦੇ ਨੇ, ਕਿਹੋ ਜਿਹੇ ਘਟੀਆ ਬੰਦਿਆਂ ਨੂੰ ਮਦਦ ਕਰਦੇ ਨੇ ਤੇ ਕਿਹੋ ਜਿਹੇ ਘਟੀਆ ਬੰਦਿਆਂ ਨੂੰ ਇਹਨਾਂ ਨੇ ਵਾਗਡੋਰਾਂ ਸੰਭਾਲੀਆਂ ਹੋਈਆਂ ਨੇ।
ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜਾ ਜਥੇਬੰਦੀ ਦੇ ਨਾਂ ਤੇ ਗਰੋਹ ਚੱਲ ਰਿਹਾ ਜੀ, ਦੋਹਾਂ ਮਜ਼ਦੂਰ ਪਰਿਵਾਰਾਂ ਦਾ ਰੌਲਾ, ਜੇ ਇਹ ਗਰੋਹ ਇੱਕ ਦੀ ਮਦਦ ਨਾ ਕਰਦਾ ਤੇ ਰੌਲਾ ਵੱਧਦਾ ਹੀ ਨਹੀਂ ਸੀਗਾ। ਮੇਨ ਕਾਰਨ ਇਹ ਗਰੋਹ ਮਦਦ ਕਰ ਰਿਹਾ। ਗਰੋਹ ਨੇ ਪਹਿਲਾਂ ਜਮਾਂ ਝੂਠਾ ਪਰਚਾ ਦਰਜ ਕਰਾਇਆ, ਪੁਲਿਸ ਪ੍ਰਸ਼ਾਸਨ ਨੂੰ ਜਿਹਨੂੰ ਮਰਜ਼ੀ ਪੁੱਛ ਲਓ, ਜਮਾਂ ਝੂਠਾ ਪਰਚਾ ਕਰਾ ਕੇ ਇਹ ਵੈਲੀ ਬਣਦੇ ਸੀ। ਉਸ ਤੋਂ ਬਾਅਦ ਇਹਨਾਂ ਨੇ ਗਲਤ ਹਰਕਤ ਕਿਸੇ ਦੀ ਕੁੜੀ ਨਾਲ ਗਰੀਬ ਪਰਿਵਾਰ ਦੇ ਕੀਤੀ, ਉਹਦਾ ਪਰਚਾ ਦਰਜ ਹੋਇਆ। ਸਾਡਾ ਉਹਦੇ 'ਚ ਕੀ ਰੌਲਾ ਜੀ? ਅਸੀਂ ਦੋ ਕਿਲੋਮੀਟਰ ਦੀ ਦੂਰੀ ਤੇ ਬੈਠੇ ਹਾਂ।
ਇਹ ਦੱਸਣਾ ਚਾਹੁੰਦੇ MLA ਨੂੰ ਕਿ ਕੰਧ ਤੇ ਲਿਖਿਆ ਪੜ੍ਹ ਲਾ ਮਿੱਤਰਾ, ਤੇਰੇ ਨਾਲ ਦੋ ਦੋ ਹੱਥ ਹੋਣਗੇ ਹੁਣ, ਕਿਉਂਕਿ ਜਿੱਦਾਂ ਵੀ ਪਿੰਡ 'ਚ ਉਹ ਆਊਗਾ, ਠੀਕ ਹੈ, ਸਾਡੀ ਜਿੰਨੀ ਕੁ ਤਾਕਤ ਹੋਊਗੀ ਅਸੀਂ ਡਿੰਪੀ ਢਿੱਲੋਂ ਦਾ ਕਾਲੇ ਝੰਡਿਆਂ ਨਾਲ ਵਿਰੋਧ ਕਰਾਂਗੇ ਇੱਥੇ ਆਏ ਦਾ।
ਉਹਨਾਂ ਤੇ ਬਣਦਾ ਸੀ ਤੇ ਜਿਹੜਾ ਸੀਰੂ ਆ, ਡਿੰਪੀ ਢਿੱਲੋਂ ਆ ਤੇ ਇੱਥੋਂ ਗਿੱਦੜਬਾਹਾ ਦਾ ਡੀਐਸਪੀ ਆ, ਜਾਣੇ ਸਾਰਿਆਂ ਦੀ ਮਿਲੀ ਭੁਗਤ ਨਾਲ, ਸਾਰਿਆਂ ਦੀ ਰਜਾਬੰਦੀ ਨੇ ਨਾਲ ਜਿਹੜਾ ਕੁੱਟਮਾਰ ਵਾਲਾ ਮਾਮਲਾ ਸੀ ਉਹਨੂੰ ਬਦਲ ਕੇ ਤੇ ਕੁੜੀ ਦਾ ਛੇੜਛਾੜ ਵਾਲਾ ਮਾਮਲਾ ਜਿਹੜਾ ਇਹਨਾਂ ਨੇ ਉਹ ਝੂਠਾ ਬਣਾਇਆ ਹੋਇਆ। ਕਿਉਂਕਿ ਜਿਹੜੀ ਇੱਥੇ ਇਹਨਾਂ ਦੀ ਅਸਲ ਮਾਮਲਾ ਕੀ ਹੈ ਕਿ ਸਾਡੇ ਮਜ਼ਦੂਰਾਂ ਨੂੰ ਆਪਦੀ ਲੱਤ ਥੱਲੇ ਕਿਵੇਂ ਰੱਖਣਾ, ਮਜ਼ਦੂਰਾਂ ਨੂੰ ਦਬਾ ਕੇ ਕਿਵੇਂ ਰੱਖਣਾ। ਇਸ ਕਰਕੇ ਮਜ਼ਦੂਰਾਂ ਨੂੰ ਇਕੱਠੇ ਨਹੀਂ ਹੋਣ ਦੇਣਾ, ਮਜ਼ਦੂਰਾਂ ਨੂੰ ਪਾੜ ਕੇ ਰੱਖਣਾ, ਜਿਹਦੀ ਰਾਜਨੀਤੀ ਤਹਿਤ ਕੁਛ ਤਾਂ ਸਾਡਿਆਂ ਨੂੰ ਉਹ ਦਬਾਅ ਥੱਲੇ ਰੱਖ ਕੇ, ਕੁਛ ਥਾਪੜ ਕੇ ਤੇ ਕੁਛ ਪਲੂਸ ਕੇ ਨਾਲ ਰੱਖਣਾ ਇਹਨਾਂ ਨੇ। ਇਸ ਕਰਕੇ ਭਰਾਵੋ, ਜਿਹੜੇ ਸਾਡੇ ਉਹਨਾਂ ਤਿੰਨ ਮਜ਼ਦੂਰਾਂ ਤੇ ਘਰਾਂ ਤੇ ਪਰਚੇ ਦਰਜ ਕੀਤੇ ਨੇ। ਉਹ ਲੰਮਾ ਲੰਮਾ ਸਮਾਂ ਸਾਡੀ ਇਹ ਜਿਹੜੀ ਗੱਲ ਹੈ ਇਹ ਚੱਲਦੀ ਰਹੀ ਹੈ। ਡੀਐਸਪੀ ਵੀ ਕਹਿੰਦਾ ਰਿਹਾ ਵੀ ਭਾਈ ਕੋਈ ਨਹੀਂ, ਰਾਜੀਨਾਮਾ ਕਰਾਉਨੇ ਆ। ਡਿੰਪੀ ਢਿੱਲੋਂ ਵੀ ਇਹਦੀਆਂ ਹਾਮੀਆਂ ਭਰਦਾ ਰਿਹਾ ਨੇ। ਪਰ ਜਿਹੜਾ ਇੱਥੋਂ ਦਾ ਸੀਰੂ ਆ, ਸੀਰੂ ਦਾ ਅਸਲ ਕੀ ਆ ਕਿ ਕਿਰਦਾਰ ਉਹਦਾ ਕੀ ਆ, ਤੁਸੀਂ ਸੁਣ ਹੀ ਲਿਆ ਕਿ ਜਿਹਨੇ ਪਹਿਲਾਂ ਮੋਬਾਈਲ ਚੋਰੀ ਦਾ ਪਰਚਾ ਦਰਜ ਹੋਇਆ ਹੋਵੇ, ਝੂਠੀ ਪੰਚਾਇਤ ਦੀ ਮੋਹਰ ਬਣਾ ਕੇ ਪੁੱਠੇ ਸਿੱਧੇ ਕੰਮ ਕਰਦਾ ਹੋਵੇ, ਇੱਕ ਝੂਠੀ ਦਰਖਾਸਤ ਇਹ ਦੇਤੀ ਵੀ ਭਾਈ ਇਸ ਨੇ ਨਜਾਇਜ਼ ਪਿਲਸਣ ਲਾਈ ਆ, ਉਹਦੇ 'ਚ ਕੈਦ ਕੱਟ ਕੇ ਆਇਆ ਹੋਵੇ, ਤੇ ਇਹੋ ਜਿਹੇ ਕਿਰਦਾਰ ਵਾਲੇ ਬੰਦਿਆਂ ਨੂੰ ਝਾੜੂ ਵਾਲਿਆਂ ਨੇ ਪਿੰਡ ਦੀ ਜ਼ਿੰਮੇਵਾਰੀ ਦਿੱਤੀ ਹੋਈ ਆ। ਇਹੋ ਜਿਹੇ ਘਟੀਆ ਬੰਦਿਆਂ ਨੂੰ ਇੱਥੋਂ ਦੇ ਝਾੜੂ ਵਾਲਿਆਂ ਨੇ ਆਗੂ ਬਣਾਇਆ ਹੋਇਆ। ਤੇ ਫਿਰ ਭਰਾਵੋ, ਆਮ ਆਦਮੀ ਤੇ ਭਰੋਸਾ ਤੇ ਵਿਸ਼ਵਾਸ ਤੁਸੀਂ ਕੀ ਕਰ ਸਕਦੇ ਆ ਕਿ ਜਿਹੜੀ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਇਸ ਕਰਕੇ ਭਰਾਵੋ, ਅੱਜ ਵਾਲਾ ਚਾਹੇ ਮਾਮਲਾ ਜਿਹੜਾ ਹੈਗਾ ਨੇ, ਚਾਹੇ ਇਹ ਵਾਅਦੇ ਕਰਕੇ ਮੁੱਕਰੇ ਨੇ, ਇਸ ਗੱਲ ਤੋਂ ਭੱਜੇ ਨੇ, ਪਤਾ ਉਹਨਾਂ ਨੂੰ ਵੀ ਆ ਵੀ ਅਸੀਂ ਪਰਚਾ ਜਿਹੜਾ ਨਜਾਇਜ਼ ਕਰਾਇਆ, ਝੂਠਾ ਕਰਾਇਆ। ਪਰ ਇਹ ਗੱਲ ਦਾ ਹੁਣ ਸੀਰੂ ਆਪਦਾ ਫਿਕਰ ਕਰੇ ਕਿ ਜਿਹੜੇ ਝਾੜੂ ਵਾਲਿਆਂ ਨੂੰ ਡਿੰਪੀ ਢਿੱਲੋਂ ਨੂੰ ਪਿੰਡ 'ਚ ਲੈ ਕੇ ਆਉਣਾ, ਉਹਦੇ ਝੱਗੇ ਦਾ ਮੇਚ ਹੁਣ ਪਿੰਡ ਵਾਲੇ ਲੈਣਗੇ, ਕਿਹੜੇ ਰਾਹ ਲੈ ਕੇ ਆਊਗਾ ਇਹ ਡਿੰਪੀ ਢਿੱਲੋਂ ਸੋਚੇ। ਕਿਉਂਕਿ ਜੇ ਉਹਨੇ ਸੀਰੂ ਹੋਰਿਆਂ ਦੇ ਕਹਿਣ ਤੇ ਝੂਠਾ ਪਰਚਾ ਦਾ ਦਰਜ ਕਰਾਤਾ ਤੇ ਆਉਣਾ ਤਾਂ ਇਹਨਾਂ ਪਿੰਡਾਂ 'ਚ ਹੀ ਆ। ਤੂਤੀ ਇੱਥੋਂ ਪਿੰਡਾਂ 'ਚੋਂ ਬੋਲਣੀ ਆ, ਪਿੰਡਾਂ ਵਾਲਿਆਂ ਨੇ ਹੀ ਵੋਟਾਂ ਪਾਉਣੀਆਂ ਨੇ, ਕੱਲੇ ਸੀਰੂ ਦੀ ਵੋਟਾਂ ਨਾਲ ਦੁਬਾਰੇ ਉਹ ਮੁੜ ਵੋਟਾਂ ਨਹੀਂ ਲੈ ਸਕਣਗੇ। ਇਸ ਕਰਕੇ ਸਾਡਾ ਡਿੰਪੀ ਢਿੱਲੋਂ ਦੇ ਵੀ ਝੱਗੇ ਦਾ ਮੇਚ ਲਵਾਂਗੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਡਿੰਪੀ ਢਿੱਲੋਂ ਨੇ ਵੀ ਇੱਥੇ ਧੱਕੇ ਖਾਣੇ ਨੇ, ਇੱਥੇ ਠੂਠਾ ਮੰਗ ਕੇ ਸਾਡੇ ਲੋਕਾਂ ਕੋਲੇ ਵੋਟਾਂ ਮੰਗਣ ਆਉਣਾ ਨੇ। ਇਸ ਕਰਕੇ ਭਰਾਵੋ, ਜੇ ਇਹ ਸਾਡੇ ਪਰਚੇ ਦਾ ਝੂਠੇ ਦਾ ਜੇ ਮਸਲਾ ਹੱਲ ਨਹੀਂ ਹੁੰਦਾ ਤਾਂ ਇਹ ਗੱਲ ਕੱਲੀ ਇੱਥੇ ਖੁੰਨੜ ਖੁਰਦ 'ਚ ਨਹੀਂ ਖੜਨੀ, ਇਹਨੂੰ ਜ਼ਿਲ੍ਹੇ ਭਰ 'ਚ ਲੈ ਕੇ ਜਾਵਾਂਗੇ ਤੇ ਇਹਨੂੰ ਪੰਜਾਬ 'ਚ ਲੈ ਕੇ ਜਾਵਾਂਗੇ ਤੇ ਇਹਨਾਂ ਦੇ ਪਾਜ ਆ ਜਿਹੜੇ ਉਹ ਅਧੇੜਾਂਗੇ ਕਿ ਕਿਹੋ ਜਿਹੇ ਕਿਰਦਾਰ ਦੇ ਇਹ ਬੰਦੇ ਨੇ, ਕਿਹੋ ਜਿਹੇ ਘਟੀਆ ਬੰਦਿਆਂ ਨੂੰ ਮਦਦ ਕਰਦੇ ਨੇ ਤੇ ਕਿਹੋ ਜਿਹੇ ਘਟੀਆ ਬੰਦਿਆਂ ਨੂੰ ਇਹਨਾਂ ਨੇ ਵਾਗਡੋਰਾਂ ਸੰਭਾਲੀਆਂ ਹੋਈਆਂ ਨੇ। ਇਸ ਕਰਕੇ ਭਰਾਵੋ, ਅੱਜ ਵਾਲਾ ਸਾਡਾ ਪਿੰਡ 'ਚ ਇੱਕ ਸ਼ਾਂਤੀਮਈ ਪ੍ਰੋਗਰਾਮ ਕਰਨ ਦਾ ਜੋ ਤਹੱਈਆ ਕੀਤਾ ਹੋਇਆ, ਉਹ ਪਿੰਡ 'ਚ ਮਾਰਚ ਕਰਾਂਗੇ ਤੇ ਇਹਨਾਂ ਦੇ ਝਾੜੂ ਵਾਲਿਆਂ ਦੀਆਂ ਜਿਹੜੀਆਂ ਕਰਤੂਤਾਂ ਨੇ, ਲੋਕ ਵਿਰੋਧੀ ਤੇ ਲੋਕ ਮਾਰੂ ਨੀਤੀਆਂ ਨੇ, ਉਹਨਾਂ ਦੇ ਪ੍ਰਤੀ ਜਾਗਰੂਕ ਕਰਾਂਗੇ। ਇਸ ਕਰਕੇ ਅੱਜ ਦਾ ਜਿਹੜਾ ਮਸਲਾ ਹੈ ਉਹ ਭਰਾਵੋ ਇੱਥੇ ਸਾਡੇ ਮਜ਼ਦੂਰਾਂ ਨਾਲ ਸੰਬੰਧਿਤ ਹੈ, ਮਜ਼ਦੂਰ ਜਮਾਤ ਨਾਲ ਸੰਬੰਧਿਤ ਹੈ ਤੇ ਇੱਥੇ ਦੇ ਖਾਸ ਕਰਕੇ ਜਿਹੜਾ ਡੈਂ- ਡਿੰਪੀ ਢਿੱਲੋਂ ਆ ਤੇ ਲੰਮਾ ਸਮਾਂ ਹੋ ਗਿਆ। ਕਾਰਨ ਕੀ ਆ ਕਿ ਗਿੱਦੜਬਾਹਾ ਦਾ ਜਿਹੜਾ ਡੀਐਸਪੀ ਲੱਗਿਆ ਹੋਇਆ, ਉਹਦੀ ਰੰਜਿਸ਼ ਕੀ ਆ, ਰੌਲਾ ਕੀ ਆ ਸਾਡੇ ਨਾਲ। ਪਿਛਲੇ ਦਿਨੀ ਇੱਕ ਮਜ਼ਦੂਰ ਪਰਿਵਾਰਾਂ ਦੇ ਬੱਚੇ ਨੂੰ ਬਹੁਤ ਬੇਰਹਿਮੀ ਨਾਲ ਕੁੱਟਿਆ ਗਿਆ, ਜਿਹਦਾ ਪਰਚਾ ਤਿੰਨ ਸੌ ਸੱਤ ਤੋਂ ਘੱਟ ਬਣਦਾ ਨਹੀਂ ਸੀਗਾ, ਪਰ ਗਿੱਦੜਬਾਹੇ ਦੇ ਹਸਪਤਾਲ ਦੇ ਵਿੱਚ ਸਿਆਸੀ ਦਬਾਅ ਕਾਰਨ ਕਰਕੇ ਮੁੰਡੇ ਨੂੰ ਉੱਥੇ ਇੱਕ ਦਿਨ ਹੀ ਦਾਖਲ ਰੱਖਿਆ ਗਿਆ। ਤੇ ਜਦੋਂ ਅਸੀਂ ਮੁਕਤਸਰ ਸਿਵਲ ਸਰਜਨ ਨੂੰ ਜਾ ਕੇ ਮੁੰਡੇ ਦੀ ਹਾਲਤ ਵਿਖਾਉਣੇ ਆ ਕਿ ਆਹ ਹਾਲਤ ਹੋਈ ਹੋਈ ਨੇ, ਤੁਹਾਡੇ ਡਾਕਟਰ ਨੇ, ਤੁਹਾਡੇ ਸੀਐਮਓ ਨੇ ਆਹ ਬਿਨਾਂ ਪੜਤਾਲ ਕੀਤਾ ਤੋਂ, ਬਿਨਾਂ ਮਰੀਜ਼ ਨੂੰ ਚੈੱਕ ਕੀਤਾ ਤੋਂ ਛੁੱਟੀ ਦਿੱਤੀ ਤੇ ਇਹ ਕਿ ਇਹਦੀ ਹਾਲਤ ਕੀ ਹੈ। ਜਿਹੜੇ ਸਿਵਲ ਸਰਜਨ ਨੂੰ ਖੁਦ ਨਾਲ ਚੱਲ ਕੇ ਗਿੱਦੜਬਾਹਾ ਆ ਕੇ ਉਹ ਮੁੰਡੇ ਨੂੰ ਦਾਖਲ ਕਰਾਉਣਾ ਪਿਆ ਤੇ ਲਗਭਗ ਫਿਰ ਦਸ ਦਿਨ ਉੱਥੇ ਦਾਖਲ ਰੱਖਿਆ। ਹੁਣ ਡੀਐਸਪੀ ਨੇ ਉਹਦੇ ਵਿੱਚ ਯੋਗਦਾਨ ਪਾਇਆ ਕਿ ਮੈਂ ਤੁਹਾਡਾ ਰਾਜੀਨਾਮਾ ਕਰਾਉਣਾ। ਜਿਹੜੇ ਉਹਦਾ ਕਿੱਲੇ ਜਿੰਨਾ ਨੁਕਸਾਨ ਹੋਇਆ ਸੀ, ਜਿੰਨਾ ਉਹਨੇ ਦੋ ਮਹੀਨੇ ਕੰਮ ਨਹੀਂ ਕੀਤਾ, ਉਹਦੇ ਤੇ ਰਾਜੀਨਾਮਾ ਹੋ ਗਿਆ ਵੀ ਭਾਈ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਦਾ ਸਮਝੌਤਾ ਉਹ ਕਰ ਕਰਾ ਕੇ ਚਾਲੀ ਹਜ਼ਾਰ ਤੇ ਗੱਲ ਆ ਗਈ। ਤੇ ਚਾਲੀ ਹਜ਼ਾਰ ਉਹ ਜਿਹੜਾ ਡੀਐਸਪੀ ਗਿੱਦੜਬਾਹੇ ਵਾਲਾ ਉਹ ਕਹਿੰਦਾ ਜੀ ਮੈਂ ਦੇਊਂਗਾ, ਉਹ ਦੇ ਕੇ ਕਹਿ ਕੇ ਰਾਜੀਨਾਮਾ ਕਰਾਤਾ, ਸਾਰਾ ਕੁਝ ਹੋ ਗਿਆ। ਉਦੋਂ ਬਾਅਦ ਉਹ ਪੱਚੀ ਹਜ਼ਾਰ ਰੁਪਇਆ ਡਕਾਰ ਗਿਆ ਭਰਾਵੋ, ਮੁੱਕਰ ਗਿਆ ਉਸ ਤੋਂ। ਅਸੀਂ ਜਦੋਂ ਉਹਦੀ ਇਹ ਗੱਲ ਕਰਦੇ ਆ ਕਿ ਇਹ ਪੰਦਰਾਂ ਹਜ਼ਾਰ ਰੁਪਇਆ ਜਿਹੜਾ ਸਾਡਾ ਡਕਾਰਿਆ ਹੋਇਆ ਨੇ, ਇਹ ਪੰਦਰਾਂ ਹਜ਼ਾਰ ਰੁਪਇਆ ਜਿਹੜਾ ਡੀਐਸਪੀ ਮੁੱਕਰ ਗਿਆ, ਉਹ ਕਿਉਂ ਨਹੀਂ ਦਿੰਦਾ? ਜਦੋਂ ਅਸੀਂ ਇਹ ਗੱਲ ਲੈ ਕੇ ਜਾਂਦੇ, ਉਹਨੂੰ ਸੱਚੀ ਕੱਪੜੀ ਅੱਗ ਲੱਗ ਜਾਂਦੀ ਆ ਕਿ ਪੁਲਿਸ ਤਾਂ ਚੜਾਵੇ ਲੈਂਦੀ ਹੁੰਦੀ ਆ, ਪੁਲਿਸ ਲੋਕਾਂ ਤੋਂ ਪੈਸੇ ਲੈਂਦੀ ਆ। ਆ ਪਹਿਲੀ ਜਥੇਬੰਦੀ ਆ ਜਿਹੜੀ ਪੁਲਿਸ ਵਾਲੇ ਤੋਂ ਪੈਸੇ ਮੰਗਦੀ ਆ। ਇਸ ਕਰਕੇ ਭਰਾਵੋ ਡੀਐਸਪੀ ਨੂੰ ਇਸ ਗੱਲ ਦੀ ਰੰਜਿਸ਼ ਆ, ਇਸ ਗੱਲ ਦੀ ਅੱਗ ਲੱਗੀ ਹੋਈ ਆ ਕਿ ਜਥੇਬੰਦੀ ਵਾਲੇ ਇਸ ਮੈਨੂੰ ਬਦਨਾਮ ਕਰਦੇ ਆ। ਬਦਨਾਮ ਨਹੀਂ ਕਰਦੇ, ਵਿਚੋਲਾ ਬਣਿਆ ਸੀ, ਉਸ ਵਿਚੋਲੇ ਨੇ ਰਾਜੀਨਾਮਾ ਕਰਾਇਆ। ਜੇ ਭੱਜਿਆ ਤਾਂ ਡੀਐਸਪੀ ਭੱਜਿਆ, ਲੋਕ ਨਹੀਂ ਭੱਜੇ। ਉਹਦੀ ਸਮਝੌਤੇ ਤੇ ਖੜੇ ਹੋਏ ਆ ਅਸੀਂ ਕਿ ਜੋ ਤੂੰ ਫੈਸਲਾ ਕਰਤਾ ਠੀਕ ਆ, ਤੇਰੇ ਨਾਲ ਖੜੇ ਆ, ਪਰ ਜੇ ਤੁਸੀਂ ਸਮਝੌਤਾ ਕਰਕੇ ਭੱਜ ਜਾਂਦੇ ਆ, ਮੁੱਕਰ ਜਾਂਦੇ ਆ, ਉਹ ਪੰਦਰਾਂ ਹਜ਼ਾਰ ਰੁਪਇਆ ਤੁਸੀਂ ਆਪ ਛਕ ਜਾਂਦੇ ਆ, ਫਿਰ ਲੋਕਾਂ ਦਾ ਕੀ ਕਸੂਰ ਆ? ਇਸ ਕਰਕੇ ਤੇ ਇੱਕ ਗੱਲ ਹੋਰ ਪੜਤਾਲ ਕਰਨ ਵਾਲੀ ਇਹਦੇ ਵੱਡੀ ਬਣਦੀ ਆ, ਕਿਉਂਕਿ ਡੀਐਸਪੀ ਤੇ ਡਿੰਪੀ ਢਿੱਲੋਂ ਦੀ ਇੱਕੋ ਗੱਲਬਾਤ ਆ। ਸਾਰੇ ਪੰਜਾਬ ਦੇ ਅਫਸਰ ਬਦਲੇ ਜਾਂਦੇ ਆ, ਸਾਰੇ ਜ਼ਿਲ੍ਹੇ ਦੇ ਡੀਐਸਪੀ ਬਦਲੇ ਜਾਂਦੇ ਆ, ਸਾਰੇ ਜ਼ਿਲ੍ਹੇ ਦੇ ਐਸਐਚਓ ਬਦਲੇ ਜਾਂਦੇ ਆ, ਫਿਰ ਭਾਈਕੋਟ ਦਾ ਐਸਐਚਓ ਕਿਉਂ ਨਹੀਂ ਬਦਲਦਾ? ਗਿੱਦੜਬਾਹਾ ਦਾ ਡੀਐਸਪੀ ਕਿਉਂ ਨਹੀਂ ਬਦਲਦਾ? ਭਰਾਵੋ, ਇਹਨਾਂ ਦੀ ਅਸਲ ਬੁੱਕਲ ਰਲੀ ਹੋਈ ਆ, ਬੁੱਕਲ ਖੁੱਲੀ ਹੋਈ ਆ। ਜਿੰਨਾ ਵੀ ਲੈਣਾ ਦੇਣਾ ਡੀਐਸਪੀ ਰਾਹੀਂ, ਐਸਐਚਓ ਰਾਹੀਂ, ਜਿੰਨੇ ਵੀ ਚੜਾਵੇ ਚੜਦੇ ਆ ਇੱਧਰ ਦੀ ਚੜਦੇ ਆ। ਇਸ ਕਰਕੇ ਨਾ ਤਾਂ ਡੀਐਸਪੀ ਬਦਲਿਆ ਜਾ ਰਿਹਾ, ਲੰਮਾ ਸਮਾਂ ਹੋ ਗਿਆ, ਨਾ ਗਿੱਦੜਬਾਹੇ ਦਾ ਐਸਐਚਓ ਬਦਲਿਆ ਜਾ ਰਿਹਾ। ਇਸ ਕਰਕੇ ਭਰਾਵੋ, ਇਹ ਝਾੜੂ ਵਾਲਿਆਂ ਦੀ ਮਿਲੀ ਭੁਗਤ ਦੇ ਕਾਰਨ ਕਰਕੇ ਇੱਥੇ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਝੂਠੇ ਪਰਚੇ ਦਰਜ ਕਰਾ ਕੇ, ਦਬਾ ਕੇ, ਡਰਾ ਕੇ ਰੱਖਿਆ ਜਾ ਰਿਹਾ। ਸੋ ਇਹ ਗੱਲ ਨੂੰ ਵਾਪਸ ਮੋੜਾਂਗੇ, ਲੋਕਾਂ ਦੀ ਤਾਕਤ ਨਾਲ ਮੋੜਾਂਗੇ। ਆਉਣ ਵਾਲੇ ਦਿਨਾਂ 'ਚ ਜਿੱਥੇ ਵੀ ਡਿਪਟੀ ਢਿੱਲੋਂ ਦੀ ਕਿਤੇ ਨਾ ਕਿਤੇ ਪਿੰਡ 'ਚ ਜਦੋਂ ਪ੍ਰੋਗਰਾਮ ਹੋਊਗਾ, ਅਸੀਂ ਆਪਦੀ ਹੈਸੀਅਤ ਮੁਤਾਬਕ ਉਹੋ ਜਿਹਾ ਉਹਦਾ ਵਿਰੋਧ ਕਰਾਂਗੇ, ਦੱਸਾਂਗੇ ਉਹਨੂੰ ਕਿ ਖੇਤ ਮਜ਼ਦੂਰਾਂ ਤੇ ਝੂਠੇ ਪਰਚੇ ਦਰਜ ਕਿਵੇਂ ਕਰਾਏ ਜਾਂਦੇ। ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਮੇਰਾ ਨਾਂ ਕਾਲਾ ਸਿੰਘ, ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਕਮੇਟੀ ਮੈਂਬਰ ਹਾਂ। ਅੱਜ ਸਾਡੇ ਪਿੰਡ ਦੇ ਵਿੱਚ ਜੋ ਪੰਜਾਬ ਸਰਕਾਰ ਦੇ ਖਿਲਾਫ ਤੇ ਗਿੱਦੜਬਾਹਾ ਪ੍ਰਸ਼ਾਸਨ ਦੇ ਖਿਲਾਫ ਜੋ ਰੋਸ ਮੁਜ਼ਾਹਰਾ ਕੀਤਾ ਜਾਣਾ, ਤੇ ਅੱਜ ਅਸੀਂ ਮੰਨ ਲਓ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਇੱਥੇ ਪਿੰਡ ਦੇ ਵਿੱਚ ਦੋ ਮਜ਼ਦੂਰ ਪਰਿਵਾਰਾਂ ਦੀ ਲੜਾਈ ਹੋਈ ਸੀ, ਜਿਸ ਲੜਾਈ ਨੂੰ ਮੰਨ ਲਓ ਸਿਆਸੀ ਰੰਗਤ ਦੇ ਕੇ ਮੰਨ ਲਓ ਉਹ ਲੜਾਈ ਨੂੰ ਦੁਸ਼ਮਣੀ 'ਚ ਬਦਲ ਦਿੱਤੀ ਹੈ। ਇਸ ਕਰਕੇ ਵੀ ਯਾਰ ਦੋਨੇ ਮਜ਼ਦੂਰ ਪਰਿਵਾਰ ਮੰਨ ਲਓ ਇਹਨਾਂ ਝਾੜੂ ਵਾਲਿਆਂ ਨੇ ਮੰਨ ਲਓ ਬਲੀ ਦੇ ਬੱਕਰੇ ਬਣਾਏ ਹੋਏ ਆ, ਜਿਹਦੇ ਵਿੱਚ ਇੱਕ ਪਿੰਡ ਦਾ ਚੌਧਰੀ ਹੈ ਜਿਹੜਾ ਆਪਣੇ ਆਪ ਨੂੰ ਮੰਨ ਲਓ ਝਾੜੂ ਵਾਲਿਆਂ ਦਾ ਸਮਰਥਕ ਕਹਾਉਂਦਾ ਸੀਰੂ ਹੈ। ਦੂਜਾ ਨੰਬਰ ਵੀ ਯਾਰ ਇੱਥੋਂ ਦਾ ਜਿਹੜਾ ਐਮਐਲਏ ਡਿੰਪੀ ਢਿੱਲੋਂ, ਉਹ ਮੰਨ ਲਓ ਇਸ ਗੱਲ ਕਰਕੇ ਔਖਾ ਸਾਡੇ ਤੇ ਕਿ ਜਦੋਂ ਮੰਨ ਲਓ ਚੰਦਭਾਨ ਦੇ ਵਿੱਚ ਘਟਨਾ ਵਾਪਰੀ ਹੈ, ਜਦੋਂ ਅਨਮੋਲ ਐਮਐਲਏ ਦੇ ਇੱਥੇ ਅਰਥੀਆਂ ਫੂਕੀਆਂ ਗਈਆਂ ਨੇ ਪੰਜਾਬ ਦੇ ਅੰਦਰ, ਉਦੋਂ ਇੱਥੇ ਵੀ ਅਰਥੀ ਫੂਕੀ ਗਈ ਹੈ। ਇਸ ਕਰਕੇ ਵੀ ਯਾਰ ਉਹ ਜਥੇਬੰਦੀ ਨੂੰ ਟਾਰਗੇਟ ਬਣਾ ਰਿਹਾ ਐਮਐਲਏ ਇੱਥੋਂ ਦਾ, ਤੇ ਇਸ ਮੰਨ ਲਓ ਰੰਜਿਸ਼ ਦੇ ਵਿੱਚੋਂ ਸਾਡੇ ਮਜ਼ਦੂਰਾਂ ਦੇ ਉੱਤੇ ਮੰਨ ਲਓ ਝੂਠਾ ਇਹ ਮੁਕੱਦਮਾ ਦਰਜ ਕਰਾ ਕੇ ਸਾਡੇ ਪਿਛਲੇ ਦੋ ਸਵਾ ਦੋ ਮਹੀਨਿਆਂ ਤੋਂ ਮਜ਼ਦੂਰ ਮੰਨ ਲਓ ਦੋਨੇ ਮੀਆਂ ਬੀਬੀ ਅੰਦਰ ਹੈ, ਬੱਚੇ ਆ ਛੋਟੇ ਛੋਟੇ ਉਹਨਾਂ ਦੇ ਤਿੰਨ, ਮੰਨ ਲਓ ਉਹ ਰੁਲਦੇ ਫਿਰਦੇ ਆ ਗਲੀਆਂ 'ਚ। ਇਸ ਕਰਕੇ ਵੀ ਯਾਰ ਜਿਹੜਾ ਮੰਨ ਲਓ ਡਿੰਪੀ ਢਿੱਲੋਂ ਹੈ, ਉਹਨੂੰ ਅਸੀਂ ਵਾਰ-ਵਾਰ ਮੰਨ ਲਓ ਦੋ ਤਿੰਨ ਵਾਰ ਉਹਦੀ ਕੋਠੀ ਜਾ ਕੇ ਮੰਨ ਲਓ ਪਰਿਵਾਰ ਮਿਲਦੇ ਰਹੇ ਆ, ਮੰਨ ਲਓ ਪਿੰਡ ਦੇ ਹੋਰ ਪਤਵੰਤੇ ਸੱਜਣ ਵੀ ਮਿਲਦੇ ਰਹੇ ਵੀ ਯਾਰ ਇਸ ਮਸਲੇ ਦਾ ਕੋਈ ਤੋੜ ਕੱਢਿਆ ਜਾਵੇ। ਇਸੇ ਤਰ੍ਹਾਂ ਵੀ ਯਾਰ ਇਦੂ ਗਾਂਹ ਵੀ ਇੰਨੇ ਹੌਸਲੇ ਬੁਲੰਦ ਆ ਇਹਨਾਂ ਦੇ ਮੰਨ ਲਓ ਝਾੜੂ ਵਾਲਿਆਂ ਦੇ ਵੀ ਯਾਰ ਸਾਡੇ ਪਿੰਡ ਇਕਾਈ ਦਾ ਪ੍ਰਧਾਨ ਮੰਨ ਲਓ ਗਲੀ 'ਚ ਤੁਰਿਆ ਜਾਂਦਾ ਸੀ ਵੀ ਯਾਰ ਉਹਨਾਂ ਜਿਹੜੇ ਪਹਿਲਾਂ ਦੋਸ਼ੀਆਂ ਨੇ ਮੰਨ ਲਓ ਸਾਡੇ ਤੇ ਹਮਲਾ ਕੀਤਾ, ਉਹਨਾਂ ਨੇ ਮੰਨ ਲਓ ਗਲੀ 'ਚ ਘੇਰ ਕੇ ਰੱਖਿਆ ਉਹਨੂੰ ਪੰਦਰਾਂ ਵੀਹ ਮਿੰਟ ਬੰਦੀ ਬਣਾ ਕੇ ਰੱਖਿਆ। ਉਦੋਂ ਬਾਅਦ ਇੱਕ ਦਿਨ ਪਰਿਵਾਰ ਸਮਝੌਤੇ ਵਾਸਤੇ ਪਿੰਡ ਦੀ ਪੰਚਾਇਤ ਬੈਠਦੀ ਆ, ਉੱਥੇ ਧਮਕੀਆਂ ਦਿੰਦੇ ਆ ਸਾਡੇ ਇੱਕ ਮਜ਼ਦੂਰ ਆਗੂ ਪਰਿਵਾਰ ਨੂੰ ਵੀ ਯਾਰ ਹੁਣ ਤੇਰੀ ਵਾਰੀ ਹੈ। ਜਦੋਂ ਉਹਦੀ ਅਸੀਂ ਲਿਖਤੀ ਸ਼ਿਕਾਇਤ ਸ਼ਿਕਾਇਤ ਮੰਨ ਲਓ ਐਸਐਸਪੀ ਸਾਹਿਬ ਨੂੰ ਮੁਕਤਸਰ ਦੇ ਕੇ ਆਏ ਆ, ਪਰ ਉਸ ਦਰਖਾਸਤ ਦੇ ਉੱਤੇ ਵੀ ਕੋਈ ਮੰਨ ਲਓ ਕਾਰਵਾਈ ਨਹੀਂ ਕੀਤੀ ਗਈ। ਉਲਟਾ ਮੰਨ ਲਓ ਇਹ ਕਹਿ ਕੇ ਟਾਲ ਦਿੱਤਾ ਗਿਆ ਵੀ ਇਹ ਤਾਂ ਤੇਈ ਚੌਵੀ ਬਣਦੀ ਹੈ। ਜਦੋਂ ਅਸੀਂ ਥਾਣਾ ਕੋਟ ਭਾਈ ਨਾਲ ਸੰਪਰਕ ਕੀਤਾ ਵੀ ਯਾਰ ਤੇਈ ਚੌਵੀ ਬਣਦੀ, ਅਸੀਂ ਉਹਨਾਂ ਨੂੰ ਕਿਹਾ ਵੀ ਯਾਰ ਤੇਈ ਚੌਵੀ ਬਣਦੀ ਨਹੀਂ, ਜਦੋਂ ਕੋਈ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਤੇ ਉਹਦੇ ਤੇ ਬਣਦਾ ਮੁਕੱਦਮਾ ਦਰਜ ਕੀਤਾ ਜਾਵੇ। ਪਰ ਉਹ ਜਿੰਨਾ ਇੱਥੋਂ ਦੇ ਐਮਐਲਏ ਦਾ ਦਬਾਅ ਹੈਗਾ ਸਰਕਾਰ ਦਾ ਮੰਨ ਲਓ ਪ੍ਰਸ਼ਾਸਨ ਦੇ ਉੱਤੇ, ਉਹਨਾਂ ਵੱਲੋਂ ਇਸ ਕਰਕੇ ਪ੍ਰਸ਼ਾਸਨ ਕਰ ਨਹੀਂ ਰਿਹਾ, ਕਿਉਂਕਿ ਡੀਐਸਪੀ ਨੂੰ ਰੰਜਿਸ਼ ਇਹ ਹੈ ਕਿ ਜਿਵੇਂ ਪਹਿਲਾਂ ਸਾਡੇ ਸਾਥੀਆਂ ਨੇ ਜ਼ਿਕਰ ਕੀਤਾ ਹੀ ਹੈ ਕਿ ਉਹ ਮੰਨ ਲਓ ਇੱਕ ਸਮਝੌਤਾ ਕਰਵਾ ਰਿਹਾ ਸੀ, ਉਹਦੇ ਵਿੱਚ ਉਹ ਪੂਰਾ ਨਹੀਂ ਉਤਰਿਆ, ਉਹਦਾ ਵਿਰੋਧ ਕਰਿਆ ਮੰਨ ਲਓ ਅਸੀਂ, ਤਾਂ ਉਹਦੀ ਰੰਜਿਸ਼ ਰੱਖੀ ਉਹਨੇ। ਇਸ ਕਰਕੇ ਵੀ ਅਸੀਂ ਅੱਜ ਪਿੰਡ ਦੇ ਵਿੱਚ ਮਾਰਚ ਕਰ ਰਹੇ ਹਾਂ ਤੇ ਇੱਥੋਂ ਦੇ ਐਮਐਲਏ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਐਮਐਲਏ ਮੰਨ ਲਓ ਵੋਟਾਂ ਵੇਲੇ ਇਹ ਮੰਨ ਲਓ ਦੁਹਾਈਆਂ ਦਿੰਦਾ ਸੀ, ਪੂਰਾ ਪਰਿਵਾਰ ਦੁਹਾਈਆਂ ਦਿੰਦਾ ਸੀ। ਮੰਨ ਲਓ ਐਮਐਲਏ ਦੀ ਮਾਂ ਖੁਦ ਮੰਨ ਲਓ ਇਹ ਕਹਿੰਦੀ ਸੀ ਕਿ ਜੇ ਇੱਕ ਵਾਰੀ ਕਿਸੇ ਦਾ ਬੱਚਾ ਫੇਲ ਹੋ ਜੇ ਮਾਪਿਆਂ ਤੇ ਕੀ ਗੁਜ਼ਰਦੀ ਹੈ, ਕਿ ਮੇਰਾ ਪੁੱਤ ਤਾਂ ਵਾਰ-ਵਾਰ ਇੱਥੋਂ ਹਲਕੇ ਤੋਂ ਹਾਰਦਾ ਆ ਰਿਹਾ। ਹਲਕੇ ਵਾਲਿਆਂ ਨੂੰ ਬੇਨਤੀ ਕਰਦੀ ਸੀ ਕਿ ਮੇਰੇ ਪੁੱਤ ਨੂੰ ਐਤਕੀ ਜਿਤਾ ਦਿਓ। ਉਹਦਾ ਪਰਿਵਾਰ ਪੂਰਾ ਤੁਰਿਆ ਫਿਰਦਾ ਸੀ, ਉਹਦੀ ਧੀ ਮੰਨ ਲਓ ਇਹ ਬੇਨਤੀਆਂ ਕਰਦੀ ਸੀ ਕਿ ਮੇਰੇ ਪਾਪਾ ਨੂੰ ਜਿਤਾ ਦਿਓ। ਪਰ ਲੋਕਾਂ ਨੇ ਜਦੋਂ ਮੰਨ ਲਓ ਤਰਸ ਦੇ ਆਧਾਰ ਤੇ ਜਾਂ ਮੰਨ ਲਓ ਲੋਕਾਂ ਨੇ ਸਮਝਿਆ ਕਿ ਯਾਰ ਚੰਗੇ ਬੰਦੇ ਆਉਣਗੇ, ਵੋਟਾਂ ਪਾਈਆਂ। ਵੋਟਾਂ ਬਣਨ ਤੋਂ ਬਾਅਦ ਜਦੋਂ ਐਮਐਲਏ ਬਣ ਗਿਆ, ਐਮਐਲਏ ਬਣਨ ਸਾਰ ਇਹਨਾਂ ਦੀ ਔਕਾਤ ਦਾ ਪਤਾ ਲੱਗ ਗਿਆ ਸੀ ਲੋਕਾਂ ਨੂੰ ਕਿ ਜਦੋਂ ਵਿਧਾਨ ਸਭਾ ਗਿੱਦੜਬਾਹਾ ਦੇ ਅੰਦਰ ਮੰਨ ਲਓ ਪੰਚਾਇਤੀ ਚੋਣਾਂ ਦਾ ਬਿਗਲ ਵੱਜਿਆ, ਉਦੋਂ ਉਨੱਤੀ ਪਿੰਡਾਂ ਦੇ ਕਾਗਜ਼ ਰੱਦ ਕਰਾਏ ਐਮਐਲਏ ਨੇ, ਡਿੰਪੀ ਢਿੱਲੋਂ ਨੇ। ਅਸੀਂ ਅੱਜ ਵੀ ਦਾਅਵਾ ਕਰਦੇ ਆਂ ਕਿ ਜੇ ਸਾਡੇ ਪਿੰਡ 'ਚ ਇਲੈਕਸ਼ਨ ਕਰਾ ਦੇਣ ਦੁਬਾਰਾ ਇੱਥੇ ਮੰਨ ਲਓ ਪੰਚਾਇਤ ਦਾ, ਜੇ ਇੱਕ ਵੀ ਝਾੜੂ ਵਾਲਿਆਂ ਦਾ ਮੈਂਬਰ ਜਿੱਤ ਗਿਆ ਤਾਂ ਅਸੀਂ ਇਹ ਮੰਨ ਲਓ ਜਿਹੜੀ ਇਹ ਜਥੇਬੰਦੀ ਨੂੰ ਕਹਿੰਦੇ ਨੇ ਵੀ ਛੱਡ ਦਿਓ, ਅਸੀਂ ਇਹਨਾਂ ਦੀ ਸਿਆਸਤ 'ਤੇ ਸ਼ਾਮਲ ਹੋ ਜਾਂਗੇ। ਇਹ ਫੈਸਲਾ ਕਰ ਲੈਣਾ ਅੱਜ ਹੀ ਇੱਥੇ, ਜੇ ਇੱਕ ਵੀ ਝਾੜੂ ਵਾਲਿਆਂ ਦੇ ਇੱਥੇ ਮੈਂਬਰ ਜਿੱਤ ਜੇ, ਕਿਉਂਕਿ ਉਹਨਾਂ ਪਿੰਡਾਂ ਦੇ ਵਿੱਚ ਇਹਨਾਂ ਨੇ ਕਾਗਜ਼ ਰੱਦ ਕਰਾਏ ਆ। ਇਹਨਾਂ ਨੂੰ ਪਤਾ ਸੀ ਕਿ ਸਾਡੇ ਪਿੰਡਾਂ ਦੇ ਵਿੱਚ ਵੋਟ ਹੈ ਨਹੀਂ ਝਾੜੂ ਵਾਲਿਆਂ ਦੀ। ਪਰ ਹੁਣ ਵੀ ਅਸੀਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦੇ ਐਮਐਲਏ ਨੂੰ ਕਿ ਕੰਧ ਤੇ ਲਿਖਿਆ ਪੜ੍ਹ ਲਾ ਮਿੱਤਰਾ, ਤੇਰੇ ਨਾਲ ਦੋ ਦੋ ਹੱਥ ਹੋਣਗੇ ਹੁਣ, ਕਿਉਂਕਿ ਜਿੱਦਾਂ ਵੀ ਪਿੰਡ 'ਚ ਉਹ ਆਊਗਾ, ਠੀਕ ਹੈ, ਸਾਡੀ ਜਿੰਨੀ ਕੁ ਤਾਕਤ ਹੋਊਗੀ ਅਸੀਂ ਡਿੰਪੀ ਢਿੱਲੋਂ ਦਾ ਕਾਲੇ ਝੰਡਿਆਂ ਨਾਲ ਵਿਰੋਧ ਕਰਾਂਗੇ, ਇੱਥੇ ਆਏ ਦਾ ਪੂਰਾ ਸਖਤ ਵਿਰੋਧ ਕਰਾਂਗੇ, ਉਹਨੂੰ ਪਿੰਡ 'ਚ ਵੜਨ ਵਾਸਤੇ ਜਿਹੜਾ ਮਜਬੂਰ ਨਹੀਂ ਕਰਾਂਗੇ, ਕਿਉਂਕਿ ਭੁਲੇਖਾ ਹੋਊਗਾ ਇਹਨੂੰ ਐਮਐਲਏ ਨੂੰ ਕਿ ਸ਼ਾਇਦ ਮਜ਼ਦੂਰ ਕੀ ਕਰ ਦੇਣਗੇ। ਤੈਨੂੰ ਦੱਸਣਾ ਚਾਹੁੰਦੇ ਆ ਡਿੰਪੀ ਸਾਹਿਬ ਕਿ ਮਨਪ੍ਰੀਤ ਬਾਦਲ ਨੂੰ ਪੁੱਛ ਲਾ, ਖਜ਼ਾਨਾ ਮੰਤਰੀ ਸੀਗਾ, ਪਿੰਡ 'ਚ ਨਹੀਂ ਵੜਨ ਦਿੱਤਾ ਸੀ ਉਹਨੂੰ, ਉਹਨੂੰ ਮੰਨ ਲਓ ਬਾਹਰ ਦੀ ਬਾਹਰ ਨਿਕਲਣਾ ਪਿਆ ਸੀ, ਪੂਰੀ ਫੋਰਸ ਲਾਈ ਸੀ, ਮੰਤਰੀ ਸੀਗਾ ਉਹ, ਤੂੰ ਤਾਂ ਐਮਐਲਏ ਐ। ਇਸ ਕਰਕੇ ਕੱਲਾ ਇੱਥੇ ਨਹੀਂ ਇਹ ਮੰਨ ਲਓ ਰੋਸ ਮੁਜ਼ਾਹਰਾ ਰਹਿਣਾ। ਅਸੀਂ ਮੰਨ ਲਓ ਆਉਣ ਵਾਲੀ ਤਿੰਨ ਜਾਂ ਚਾਰ ਤਰੀਕ ਤਾਈਂ ਗਿੱਦੜਬਾਹਾ ਸ਼ਹਿਰ ਦੇ ਵਿੱਚ ਮਾਰਚ ਕਰਾਂਗੇ ਡਿੰਪੀ ਢਿੱਲੋਂ ਦੇ ਖਿਲਾਫ, ਪਿੰਡ ਪਿੰਡ ਜਾ ਕੇ ਇਹਨਾਂ ਦਾ ਮੰਨ ਲਓ ਜਲੂਸ ਕੱਢਾਂਗੇ ਕਿ ਕਿਵੇਂ ਡਿੰਪੀ ਢਿੱਲੋਂ ਝੂਠੇ ਮੰਨ ਲਓ ਮਜ਼ਦੂਰਾਂ ਤੇ ਪਰਚੇ ਦਰਜ ਕਰਾਉਂਦਾ। ਪਹਿਲਾਂ ਮਜ਼ਦੂਰ ਪਰਿਵਾਰਾਂ ਨੂੰ ਲੜਾਉਂਦੇ ਇਹ, ਕਿਉਂਕਿ ਇਹਨਾਂ ਦੀ ਮੰਨ ਲਓ ਇਹ ਖਾਸੀਅਤ ਹੈ ਸਿਆਸੀ ਪਾਰਟੀਆਂ ਦੀ ਕਿ ਪਿੰਡਾਂ ਦੇ ਵਿੱਚ ਧੜੇ ਬਣਾ ਕੇ ਮਜ਼ਦੂਰਾਂ ਨੂੰ ਲੜਵਾ ਕੇ ਝੂਠੇ ਮੁਕੱਦਮੇ ਦਰਜ ਕਰਾ ਕੇ ਫਿਰ ਆਪਦੀ ਕਲਾਵੇ 'ਚ ਕਿਵੇਂ ਰੱਖਣੇ ਆ। ਇਸ ਕਰਕੇ ਤੁਹਾਡੇ ਰਾਹੀਂ ਇਹ ਅਸੀਂ ਦੱਸਣਾ ਚਾਹੁੰਦੇ ਆ ਕਿ ਕੰਧ ਤੇ ਲਿਖਿਆ ਫੜ ਲੈ, ਪੜ੍ਹ ਲੈ ਇੱਥੋਂ ਦਾ ਐਮਐਲਏ ਕਿ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਵੇ, ਇੱਥੋਂ ਦਾ ਪ੍ਰਸ਼ਾਸਨ ਵੀ ਬਾਜ਼ ਆਵੇ ਤੇ ਇੱਥੋਂ ਦੀ ਸਰਕਾਰ ਵੀ ਬਾਜ਼ ਆਵੇ, ਕਿਉਂਕਿ ਸਰਕਾਰ ਦਾ ਹਿੱਸਾ ਇਹ ਡਿੰਪੀ ਢਿੱਲੋਂ। ਕਿਉਂਕਿ ਜਦੋਂ ਭਗਵੰਤ ਮਾਨ ਇਹ ਗੱਲ ਕਹਿੰਦਾ ਕਿ ਜਥੇਬੰਦੀਆਂ ਵਾਲੇ ਵਜ੍ਹਾ ਨਹੀਂ ਬਹਿੰਦੇ, ਜਗ੍ਹਾ ਵਹਿੰਦੇ ਆ। ਉਸੇ ਰਵਾਇਤ ਨੂੰ ਮਤਲਬ ਅੱਗੇ ਇਹ ਤੋਰਦਾ ਡਿੰਪੀ ਢਿੱਲੋਂ। ਜੇ ਭਗਵੰਤ ਮਾਨ ਦਾ ਇਹੋ ਜਿਹਾ ਰਵੱਈਆ ਤੇ ਫਿਰ ਅਸੀਂ ਐਮਐਲਏ ਤੋਂ ਕੀ ਆਸ ਕਰ ਸਕਦੇ ਹਾਂ? ਇਹ ਐਮਐਲਏ ਵੀ ਉਹੋ ਜਿਹਾ ਹੀ ਆ। ਇਸ ਕਰਕੇ ਵੀ ਯਾਰ ਜਿੰਨਾ ਮੰਨ ਲਓ ਇਹਨਾਂ ਨੇ ਪਿੰਡ ਦੇ ਵਿੱਚ ਮੰਨ ਲਓ ਉਹ ਪਾਇਆ ਹੋਇਆ, ਗੰਦ ਪਾਇਆ ਹੋਇਆ ਝਾੜੂ ਵਾਲਿਆਂ ਨੇ ਪੂਰੇ ਪੰਜਾਬ ਦੇ ਵਿੱਚ, ਇਸ ਕਰਕੇ ਸਾਡਾ ਰੋਸ ਹੈ ਪੱਕਾ ਮੰਨ ਲਓ ਇਸ ਮੰਨ ਲਓ ਡਿੰਪੀ ਢਿੱਲੋਂ ਦੇ ਖਿਲਾਫ ਕਿ ਆ ਜਿਹੜੇ ਝੂਠੇ ਮੁਕੱਦਮੇ ਦਰਜ ਕਰਾਏ ਇਹਨਾਂ ਨੂੰ ਰੱਦ ਕਰਨ ਤੇ ਮਜ਼ਦੂਰਾਂ ਨੂੰ ਇਨਸਾਫ ਦਿੱਤਾ ਜਾਵੇ।
ਇੱਕ ਜਸਵੀਰ, ਸੋ- ਤੁਹਾਡੇ ਪਿੰਡ ਮਜ਼ਦੂਰਾਂ ਨੇ ਇਕੱਠ ਕੀਤਾ, ਰੋਸ ਮਾਰਚ ਵੀ ਕੀਤਾ, ਤੁਹਾਡੇ ਤੇ ਵੀ ਇਲਜ਼ਾਮ ਲਾਏ ਆ, ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਬਾਈ?
ਜੀ ਜੀ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜਾ ਜਥੇਬੰਦੀ ਦੇ ਨਾਂ ਤੇ ਗਰੋਹ ਚੱਲ ਰਿਹਾ ਜੀ, ਦੋਹਾਂ ਮਜ਼ਦੂਰ ਪਰਿਵਾਰਾਂ ਦਾ ਰੌਲਾ, ਜੇ ਇਹ ਗਰੋਹ ਇੱਕ ਦੀ ਮਦਦ ਨਾ ਕਰਦਾ ਤੇ ਰੌਲਾ ਵੱਧਦਾ ਹੀ ਨਹੀਂ ਸੀਗਾ। ਮੇਨ ਕਾਰਨ ਇਹ ਗਰੋਹ ਮਦਦ ਕਰ ਰਿਹਾ। ਗਰੋਹ ਨੇ ਪਹਿਲਾਂ ਜਮਾਂ ਝੂਠਾ ਪਰਚਾ ਦਰਜ ਕਰਾਇਆ, ਪੁਲਿਸ ਪ੍ਰਸ਼ਾਸਨ ਨੂੰ ਜਿਹਨੂੰ ਮਰਜ਼ੀ ਪੁੱਛ ਲਓ, ਜਮਾਂ ਝੂਠਾ ਪਰਚਾ ਕਰਾ ਕੇ ਇਹ ਵੈਲੀ ਬਣਦੇ ਸੀ। ਉਸ ਤੋਂ ਬਾਅਦ ਇਹਨਾਂ ਨੇ ਗਲਤ ਹਰਕਤ ਕਿਸੇ ਦੀ ਕੁੜੀ ਨਾਲ ਗਰੀਬ ਪਰਿਵਾਰ ਦੇ ਕੀਤੀ, ਉਹਦਾ ਪਰਚਾ ਦਰਜ ਹੋਇਆ। ਸਾਡਾ ਉਹਦੇ 'ਚ ਕੀ ਰੌਲਾ ਜੀ? ਅਸੀਂ ਦੋ ਕਿਲੋਮੀਟਰ ਦੀ ਦੂਰੀ ਤੇ ਬੈਠੇ ਹਾਂ। ਇਹਦੇ 'ਚ ਮੇਰਾ
ਇਹ ਕਹਿੰਦੇ ਵੀ ਜਿਹੜੀ ਸਰਪੰਚੀ ਹੈ ਜਸਵੀਰ ਹੀ ਕਰ ਰਿਹਾ।
ਇਹ ਕਹਿਣ ਦੀ ਗੱਲ ਨਹੀਂ ਹੁੰਦੀ ਗੀ, ਔਨ ਰਿਕਾਰਡ ਆ ਸਾਰਾ ਕੁਝ। ਇਹ ਤਾਂ ਫਿਰ ਗਰੋਹ ਵਾਲੀ ਗੱਲ ਹੀ ਹੋ ਗਈ ਨਾ ਵੀ ਇਹ ਤਾਂ ਇੱਕ ਗਰੋਹ ਆ, ਭਕਾਈ ਮਾਰੀ ਜਾਂਦਾ, ਉਹਦਾ ਕੋਈ ਬੇਸ ਨਹੀਂ ਹੁੰਦਾਗਾ, ਕਹਿਣ ਨਾਲ ਕੁਝ ਨਹੀਂ ਹੁੰਦਾਗਾ। ਜੇ ਮੈਂ ਕਹਦਾ ਮੇਰੀ ਪੈਲੀ ਤੁਸੀਂ ਵਾਹੀ ਜਾਂਦੇ ਆ, ਉਹ ਕਹਿਣ ਨਾਲ ਤੁਸੀਂ ਮੇਰੀ ਪੈਲੀ ਨਹੀਂ ਵਾਹੁੰਦੇ, ਮਾਲਕ ਨਹੀਂ ਬਣ ਜਾਓਗੇ, ਉਹ ਕਹਿਣ ਨਾਲ ਕੁਝ ਨਹੀਂ ਹੁੰਦਾਗਾ। ਇਹ ਗਰੋਹ ਆ ਜਿਹੜਾ, ਗਰੋਹ ਪਿੱਛੇ ਹਟ ਜੇ ਸਾਰਾ ਮਸਲਾ ਹੱਲ ਆ ਪਿੰਡ ਦਾ। ਇਹ ਨਿਸ਼ਾਨਾ ਬਣਾਉਂਦੇ ਆ ਮਾੜੇ ਜ਼ਿਮੀਂਦਾਰ ਨੂੰ, ਚੰਗੇ ਜ਼ਿਮੀਂਦਾਰ ਨੂੰ ਨਿਸ਼ਾਨਾ ਬਣਾਉਂਦੇ ਆ, ਨਿਸ਼ਾਨਾ ਬਣਾ ਕੇ ਪੈਸੇ ਲੈ ਕੇ ਕੰਮ ਚਲਾਉਂਦੇ, ਇਹਨਾਂ ਦਾ ਗਰੋਹ ਦਾ ਕੰਮ ਆ ਮੇਨ ਇਹ। ਬਸ ਮੈਂ ਆਹੀ ਕਹਿਣਾ ਚਾਹੁੰਦਾ।